ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਮੇਰਾ ਨਾਮ ਰਕੇਸ਼ ਗਰ ਪ੍ਰਦਾਨ ਬਾਬਾ ਫਰੀਦ ਪ੍ਰੈਸ ਵੈਲਫੇਅਰ ਸੁਸਾਇਟੀ ਰਜਿਸਟਰਡ ਫਰੀਦਕੋਟ ਜੋ ਕਿ ਅੰਤ ਦੀ ਗਰਮੀ ਨੂੰ ਵੇਖਦੇ ਹੋਏ ਅੱਜ ਪੰਛੀਆਂ ਵਾਸਤੇ ਪਾਣੀ ਦੇ ਕਟੋਰੇ ਵੰਡੇ ਗਏ ਸਾਡੇ ਕਲੱਬ ਵੱਲੋਂ ਕਿਵੇਂ ਗਰਮੀ ਬਹੁਤ ਹੈ ਸਾਨੂੰ ਵੀ ਪੰਛੀਆਂ ਦਾ ਧਿਆਨ ਰੱਖਣਾ ਚਾਹੀਦਾ ਹੈ ਆਪਦੀ ਆਪਦੀ ਛੱਤ ਤੇ ਪਾਣੀ ਦੇ ਕਟੋਰੇ ਰੱਖਣੇ ਚਾਹੀਦੇ ਆ ਕਿਵੇਂ ਆਪਾਂ ਰੈਸਟਾਊਰ ਸੈਰ ਕਰਦੇ ਕਿਤੇ ਵੀ ਜਾਂਦੇ ਆ ਖਾਣ ਦੇ ਉੱਥੇ ਕਟੋਰੇ ਪਏ ਹੁੰਦੇ ਆ ਰੱਖਣੇ ਚਾਹੀਦੇ ਆ ਤੇ ਸਾਨੂੰ ਐਨਾ ਯਾਨੀ ਕਿ ਕੱਲੇ ਕਟੋਰੇ ਰੱਖ ਤੇ ਛੱਡ ਤੇ ਉਹਨਾਂ ਨੂੰ ਪਾਣੀ ਵੀ ਪਾਣਾ ਚਾਹੀਦਾ ਦਿਨ ਚ ਦੋ ਵਾਰੀ ਸਾਨੂੰ ਪਾਣੀ ਪਾਣਾ ਚਾਹੀਦਾ ਸਾਡੀ ਸੋਸਾਇਟੀ ਜੋ ਕਿ ਸਮਾਜ ਸੇਵੀ ਕੰਮ ਕਰਦੀ ਰਹਿੰਦੀ ਹੈ ਸਾਡੇ ਹਰੇਕ ਮੈਂਬਰ ਵਿੱਚ ਸਮਾਜ ਸੇਵਾ ਲੈ ਕੇ ਬਹੁਤ ਹੀ ਜਿਆਦਾ ਸਾਡੇ ਮੈਂਬਰਾਂ ਜੇ ਬਹੁਤ ਹੀ ਜਿਆਦਾ ਉਤਸ਼ਾਹ ਹੈ ਸਾਡੀ ਸੁਸਾਇਟੀ ਹਮੇਸ਼ਾ ਹੀ ਸਮਾਜ ਸੇਵੀ ਕੰਮ ਕਰਦੀ ਰਹਿੰਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਜੀ ਅੱਗੇ ਪਹਿਲਾਂ ਵੀ ਤੁਹਾਡੀ ਸੁਸਾਇਟੀ ਤਾਂ ਇਹ ਐਕਟੀਵਿਟੀ ਕਰਦੀ ਰਹਿੰਦੀ ਹੈ ਹਾਂਜੀ ਮੋਕੇ ਮੋਕੇ ਤੇ ਸਾਡੀ ਸੁਸਾਇਟੀ ਐਕਟੀਵਿਟੀ ਪਾਉਂਦੀ ਰਹਿੰਦੀ ਹੈ ਕਿਵੇਂ ਪਾਣੀ ਪੌਦੇ ਲਾਉਂਦੇ ਪੌਦੇ ਦਾ ਲੰਗਰ ਲਾਇਆ ਕਿਵੇਂ ਲੰਗਰ ਦੂਸਰਾ ਲਾਇਆ ਚਾਵਲਾਂ ਦਾ ਪਾਣੀ ਦਾ ਉੱਤੇ ਕੋਈ ਵੀ ਸਮਾਜ ਸੇਵੀ ਕਿਸੇ ਨੂੰ ਵੀ ਲੋਡ ਬੰਦ ਹੁੰਦੀ ਹੈ ਸਾਡਾ ਕਲੱਬ ਹਮੇਸ਼ਾ ਤਿਆਰ ਰਹਿੰਦਾ ਹੈ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸੇ ਤਰ੍ਹਾਂ ਸਾਡੇ ਕਲੱਬ ਹਮੇਸ਼ਾ ਲਈ ਤਿਆਰ ਹੈ ਕੋਈ ਵੀ ਲੋੜਵੰਦ ਹੈ ਸਾਡੇ ਸੋਸਾਇਟੀ ਨਾਲ ਸੰਪਰਕ ਕਰੋ